ਆਪਣੀ ਪੰਜਾਬ ਸਰਕਾਰ ਹੈ, ਉਹ ਆਪਣੀਆਂ ਜਾਣੀ ਕਿ ਹੱਦ ਤੋਂ ਵੱਧ ਝੂਠ ਬੋਲਣ ਤੋਂ ਜਾਣੀ ਕਿ ਬਿਲਕੁਲ ਕੰਨੀ ਨਹੀਂ ਕਤਰਾਉਂਦੀ। ਬੱਸਾਂ ਦਾ ਬਹੁਤ ਹੀ ਬੁਰਾ ਹਾਲ ਹੈ। ਤੁਸੀਂ ਆਪ ਹੀ ਇਸ ਅੱਡੇ ਦੇ ਸਵਾਰੀਆਂ ਦੀ ਤਸਵੀਰ ਦੇਖ ਕੇ, ਜੋ ਕਿ ਸੈਂਕੜਿਆਂ ਦੇ ਵਿੱਚ ਲੋਕ ਆ, ਕਿਸੇ ਨੇ ਲੁਧਿਆਣੇ ਪਹੁੰਚਣਾ ਹੈ, ਕਿਸੇ ਨੇ ਫਿਰੋਜ਼ਪੁਰ ਪਹੁੰਚਣਾ ਹੈ, ਕਿਸੇ ਨੇ ਸੁਨਾਮ ਪਹੁੰਚਣਾ, ਕਿਸੇ ਨੇ ਬਹੁਤ
ਕਿ ਵੀ ਉਹਨਾਂ ਨੂੰ ਤਾਂ ਵਿਚਾਰਿਆਂ ਦੀਆਂ ਤਨਖਾਹਾਂ ਤੱਕ ਨਹੀਂ ਨਿਕਲਦੀਆਂ ਪਨਸਪ ਵਾਲਿਆਂ ਦੀਆਂ ਜਾਂ ਡਿਪੂ ਵਾਲੇ ਦੀਆਂ। ਮੇਰੇ ਕੋਲ ਵੀ ਇੱਕ ਤਸਵੀਰ ਹੈ ਜਿਹਦੇ ਵਿੱਚ ਪੀਆਰਟੀਸੀ ਦੀ ਬੱਸ ਹੈ, ਇਹਦੇ ਵਿੱਚ ਸਿਰਫ ਜਿਹੜੇ ਆ 4 ਤੋਂ 5 ਜਾਣੇ ਨੇ। ਇੱਕ ਪੀਆਰਟੀਸੀ ਦੀ ਬੱਸ ਜਿਹਦੇ ਵਿੱਚ 60 ਬੰਦੇ ਜਾਂਦੇ ਨੇ, ਉਹ 60 ਬੰਦੇ ਵਿੱਚ ਅੱਜ ਸਿਰਫ 4 ਤੋਂ 5 ਬੰਦੇ ਜਿਹੜੇ ਰੈਲੀ ਦੇ ਵਿੱਚ ਜਾ ਰਹੇ ਨੇ।
ਬਿਲਕੁਲ ਜੀ, ਸਰਕਾਰਾਂ ਦਾ ਧਿਆਨ ਪਬਲਿਕ ਵੱਲ ਬਿਲਕੁਲ ਨਹੀਂ ਹੈ। ਇੱਥੇ ਸਵਾਰੀਆਂ ਕੋਈ 4 ਘੰਟਿਆਂ ਤੋਂ ਖੜੀ ਹੈ, ਕੋਈ 5 ਘੰਟਿਆਂ ਤੋਂ ਖੜੀ ਹੈ, ਕੋਈ 3 ਘੰਟਿਆਂ ਤੋਂ ਸਵਾਰੀ ਖੜੀ ਹੈ। ਆ ਤੁਸੀਂ ਦੇਖ ਲਓ ਕਿੰਨੀਆਂ ਸਵਾਰੀਆਂ ਖੜੀਆਂ ਨੇ, ਪਰ ਗੱਡੀਆਂ ਪੁੱਛਦੇ ਆ, ਕਹਿੰਦੇ ਗੱਡੀਆਂ ਤਾਂ ਮੋਗੇ ਲੈ ਗਏ ਜੀ। ਕਿ ਜੋ ਬੱਸਾਂ ਪੰਜਾਬ ਸਰਕਾਰ ਨੇ ਠੇਕੇ ਤੇ ਲਈਆਂ ਹੋਈਆਂ ਦਿੱਲੀ ਵਾਲੀਆਂ, ਜਿਹੜੀਆਂ ਕਿ ਤੀਰਥ ਯਾਤਰਾ ਕਰਾਉਂਦੀਆਂ ਫ੍ਰੀ, ਉਹ ਅੱਜ ਬੱਸਾਂ ਕਿੱਥੇ ਨੇ? ਇਹ ਬੇਨਤੀ ਕਰਦੇ ਆ ਸਾਰੀਆਂ ਸਵਾਰੀਆਂ ਭਗਵੰਤ ਮਾਨ ਨੂੰ ਕਿ ਤੂੰ ਕਹਿੰਦਾ ਹੁੰਦਾ ਸੀ ਮੈਂ ਆਮ ਲੋਕ ਆ, ਪਰ ਆਮ ਲੋਕ ਤਾਂ ਖੜੇ ਨੇ, ਇਹਨਾਂ ਦਾ ਦੁੱਖ ਦਰਦ ਕੌਣ ਸੁਣੂਗਾ?
ਜਿਹੜੀ ਸਰਕਾਰ ਇਹ ਕਹਿੰਦੀ ਹੁੰਦੀ ਸੀ ਅਸੀਂ ਪਬਲਿਕ ਦੀ ਗੱਲ ਕਰਾਂਗੇ, ਪਬਲਿਕ ਆ ਖੜੀ ਹੈ, ਸਾਰੀ ਪਬਲਿਕ ਤੜਫ ਰਹੀ ਹੈ। ਜਿਹੜੇ ਬੀਬੀਆਂ ਨੂੰ ਅੱਜ ਪਾਸ ਦਿੱਤੇ ਨੇ, ਉਹ ਕੀ ਕਿੱਥੇ ਜਾਣਗੀਆਂ? ਪ੍ਰਾਈਵੇਟ ਬੱਸਾਂ ਜਾਣਗੀਆਂ। ਪ੍ਰਾਈਵੇਟ ਬੱਸਾਂ ਨੂੰ ਫਾਇਦਾ ਦੇਣ ਵਾਸਤੇ ਇਹਨਾਂ ਨੇ ਇਹ ਜਿਹੜੀਆਂ ਰੈਲੀਆਂ ਰਖਾਈਆਂ, ਹਰ ਮਹੀਨੇ ਇੱਕ ਅੱਧੀ ਰੈਲੀ।